ਲੁਧਿਆਣਾ ਫਾਇਰਿੰਗ 'ਚ ਵਾਲ-ਵਾਲ ਬਚੇ ਸਿੱਖ ਧਰਮ ਪ੍ਰਚਾਰਕ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਨੇ ਉਹਨਾਂ ਨੂੰ ਹਮਲੇ ਤੋਂ ਬਾਅਦ ਵੀ ਧਮਕੀਆਂ ਮਿਲਣ ਦੇ ਇਲਜ਼ਾਮ ਲਗਾਏ ਨੇ। ਉਹਨਾਂ ਦੁਹਰਾਇਆ ਕਿ ਹਮਲੇ ਦੇ Mastermind ਨੂੰ ਜਲਦ ਗ੍ਰਿਫਤਾਰ ਕੀਤਾ ਜਾਵੇ। ਢੱਡਰੀਆਂ ਵਾਲਿਆਂ ਨੇ ਇਹ ਵੀ ਐਲਾਨ ਕੀਤਾ ਕਿ ਜੇਕਰ ਜਲਦ ਅਸਲੀ ਮੁਲਜ਼ਮਾਂ ਦੀ ਗ੍ਰਿਫਤਾਰੀ ਨਾ ਹੋਈ ਤਾਂ ਉਹ ਪੰਥਕ ਧਿਰਾਂ ਨਾਲ ਵਿਚਾਰ ਕਰਕੇ ਸੰਘਰਸ਼ ਵਿੱਢਣਗੇ।
ਆਪਾਂ ਅੱਜ ਮੀਡੀਏ ਵਿੱਚ ਵੇਖ ਰਹੇ ਹਾਂ ਵੀ ਜਿਹੜੇ ਕਰਨ ਵਾਲੇ ਨੇ ਉਹ ਉਹ ਨਾਅਰੇ ਲਾ ਰਹੇ ਨੇ ਔਰ ਇਹ ਕਹਿ ਰਹੇ ਨੇ ਕਿ ਅਸੀਂ ਅੱਗੇ ਤੋਂ ਵੀ ਪਥਾੜੇ ਭੰਨਾਂਗੇ। ਜਿਨ੍ਹਾਂ ਨੇ ਕੀਤਾ ਹੈ ਉਹ ਨਾਅਰੇ ਲਾ ਰਹੇ ਨੇ ਤੇ ਅਸੀਂ ਜਿਹੜੇ ਲੋਕ ਹਾਂ ਜਿਨ੍ਹਾਂ ਤੇ ਹੋਇਆ, ਸਾਡੇ ਕਿਸੇ ਬੰਦੇ ਨੇ ਇੱਕ ਜਗ੍ਹਾ ਕੋਈ ਧਰਨਾ ਨਹੀਂ ਲਾਇਆ, ਕੋਈ ਇੱਕ ਜਗ੍ਹਾ ਨਾਅਰਾ ਨਹੀਂ ਲਾਇਆ। ਉਦਣ ਦੇ ਬਿਲਕੁਲ ਸ਼ਾਂਤ ਬੈਠੇ ਆ ਵੀ ਨਹੀਂ ਸਾਨੂੰ ਲੱਗਦਾ ਕੁਛ ਕਰੋ, ਕਿਉਂਕਿ ਕਿਸੇ ਤਰ੍ਹਾਂ ਵੀ ਮਾਹੌਲ ਨਹੀਂ ਖਰਾਬ ਕਰਨਾ ਚਾਹੁੰਦੇ। ਜੋ ਲੱਭੇ ਨੇ ਠੀਕ ਹੈ, ਪਰ ਅਸਲ 'ਚ ਜਿਹੜਾ Mastermind ਹੈ ਉਹਨੂੰ ਸਾਹਮਣੇ ਲੈ ਕੇ ਆਓ, ਉਹਨਾਂ ਉਹਨਾਂ ਤੋਂ ਪੜਤਾਲ ਕਰੋ। ਪੰਥਕ ਜਥੇਬੰਦੀਆਂ ਨਾਲ ਵਿਚਾਰ ਕਰਕੇ ਬਹੁਤ ਸ਼ਾਂਤਮਈ ਢੰਗ ਨਾਲ ਸੰਘਰਸ਼ ਕਰਾਂਗੇ।
ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਵੀ ਢੱਡਰੀਆਂ ਵਾਲਿਆਂ ਨੂੰ ਮਿਲਣ ਪਟਿਆਲਾ ਜ਼ਿਲ੍ਹਾ ਸਥਿਤ ਗੁਰਦੁਆਰਾ ਪਰਮੇਸ਼ਵਰ ਦੁਆਰ ਪਹੁੰਚੇ। ਮੁੱਖ ਮੰਤਰੀ ਨੇ ਭਰੋਸਾ ਦਿਵਾਇਆ ਕਿ ਮਾਮਲੇ ਦੀ ਗੰਭੀਰਤਾ ਨਾਲ ਪੜਤਾਲ ਹੋ ਰਹੀ ਹੈ ਤੇ ਦੋਸ਼ੀਆਂ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ।
ਵੀ ਟੈਲੀਫੋਨ ਕੀਤਾ ਸੀ, ਅੱਜ ਵੀ ਮਿਲ ਕੇ ਆਇਆ, ਉਹਦੇ ਦੁੱਖ 'ਚ ਸ਼ਰੀਕ ਹੋਇਆ। ਬਾਕੀ ਰਿਹਾ ਕਾਨੂੰਨੀ ਕਾਰਵਾਈ ਹੋ ਰਹੀ ਹੈ, ਅੱਠ ਬੰਦੇ ਫੜ ਲਏ, ਸਾਰੀ ਚੀਜ਼ ਫੜ ਲਈ, ਉਹ ਉਹ ਜਦੋਂ ਥੋੜ੍ਹੇ ਦਿਨਾਂ 'ਚ ਸਾਰੀ ਕੰਪਲੀਟ।
ਪੁਲਿਸ ਨੇ ਹਮਲੇ ਤੋਂ ਬਾਅਦ ਅੱਠ ਮੁਲਜ਼ਮ ਗ੍ਰਿਫਤਾਰ ਵੀ ਕਰ ਲਏ ਨੇ ਤੇ ਪੰਜ ਦਿਨਾਂ ਤੋਂ ਜਾਂਚ ਵੀ ਚੱਲ ਰਹੀ ਹੈ। ਪਰ ਰਣਜੀਤ ਸਿੰਘ ਢੱਡਰੀਆਂ ਵਾਲੇ ਕਿਸ Mastermind ਵੱਲ ਇਸ਼ਾਰਾ ਕਰ ਰਹੇ ਨੇ, ਕੀ ਪੁਲਿਸ ਨੂੰ ਉਸ ਦਾ ਸੁਰਾਗ ਮਿਲਿਆ? ਸਤਾਰਾਂ ਮਈ ਨੂੰ ਲੁਧਿਆਣਾ ਦੇ ਪਿੰਡ ਇਸੇਵਾਲ 'ਚ ਦੀਵਾਨ ਲਾਉਣ ਜਾ ਰਹੇ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦੇ ਕਾਫਲੇ ਨੂੰ ਪਿੰਡ ਤੋਂ ਕੁਝ ਕਿਲੋਮੀਟਰ ਪਹਿਲਾਂ ਛਬੀਲ ਦੇ ਬਹਾਨੇ ਰੋਕਿਆ ਗਿਆ ਸੀ। ਉਹਨਾਂ ਦੀ ਗੱਡੀ ਬਾਰੇ ਪੁੱਛਦਿਆਂ ਹੀ ਹਮਲਾਵਰਾਂ ਨੇ ਫਾਇਰਿੰਗ ਕਰ ਦਿੱਤੀ। ਹਮਲੇ 'ਚ ਰਣਜੀਤ ਸਿੰਘ ਵਾਲ-ਵਾਲ ਬਚ ਗਏ, ਪਰ ਉਹਨਾਂ ਦੇ ਸਾਥੀ ਸੇਵਾਦਾਰ ਭੁਪਿੰਦਰ ਸਿੰਘ ਦੀ ਮੌਤ ਹੋ ਗਈ ਸੀ। ਭੁਪਿੰਦਰ ਸਿੰਘ ਡਰਾਈਵਰ ਦੇ ਨਾਲ ਵਾਲੀ ਸੀਟ ਤੇ ਬੈਠੇ ਸਨ। ਛੱਬੀ ਮਈ ਨੂੰ ਭੁਪਿੰਦਰ ਸਿੰਘ ਦੀ ਅੰਤਿਮ ਅਰਦਾਸ ਤੋਂ ਬਾਅਦ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਵੱਲੋਂ ਸੰਘਰਸ਼ ਲਈ ਅਗਲਾ ਐਲਾਨ ਹੋਣ ਦੀ ਸੰਭਾਵਨਾ ਹੈ।